ਪੰਜਾਬ ਕਾਂਗਰਸ ਦੇ ਵਿੱਚ ਇੱਕ ਵਾਰ ਫੇਰ ਕਲੇਸ਼ ਛਿੜਦਾ ਹੋਇਆ ਨਜ਼ਰ ਆ ਰਿਹਾ ਹੈ। ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਰੁੱਸਦੇ ਹੋਏ ਨਜ਼ਰ ਆ ਰਹੇ ਨੇ। ਆਖਰਕਾਰ ਕੀ ਹੈ ਪੂਰਾ ਮਸਲਾ? ਆਖਰਕਾਰ ਰਾਜਾ ਵੜਿੰਗ ਕਿਉਂ ਰੁੱਸ ਗਏ ਨੇ? ਇਸ ਮਸਲੇ ਤੇ ਜਾਣਕਾਰੀ ਦੇਣ ਲਈ ਮੇਰੇ ਨਾਲ ਜੁੜੇ ਨੇ ਪੱਤਰਕਾਰ ਹਰਿੰਦਰ ਬਾਜਵਾ। ਬਾਜਵਾ ਸਾਹਿਬ, ਆਖਰਕਾਰ ਕੀ ਹੈ ਪੂਰਾ ਮਸਲਾ? ਰਾਜਾ ਵੜਿੰਗ ਰੁੱਸਦੇ ਹੋਏ ਨਜ਼ਰ ਆ ਰਹੇ ਨੇ।
ਗਗਨ, ਮਸਲਾ ਇਹ ਹੈ ਕਿ ਕਾਂਗਰਸ ਦੇ ਅੰਦਰ ਖਹਿਬਾਜੀ ਜਿਹੜੀ ਹੈ, ਜਿਹੜੀ ਧੜੇਬੰਦੀ ਆ, ਉਹ ਆਪਣੇ ਸਿਖਰ ਤੇ ਹੈ। ਦੋ ਧੜੇ ਸ਼ਾਰਪਲੀ ਇੱਕ ਦੂਜੇ ਦੇ ਆਹਮੋ ਸਾਹਮਣੇ ਨੇ। ਇੱਕ ਉਹ ਧੜਾ ਜਿਹਦੀ ਅਗਵਾਈ ਰਾਜਾ ਵੜਿੰਗ, ਪ੍ਰਤਾਪ ਬਾਜਵਾ, ਸੁੱਖੀ ਰੰਧਾਵਾ ਤੇ ਬਾਕੀ ਕਰਦੇ ਨੇ। ਪ੍ਰਤੱਖ ਤੌਰ ਤੇ ਰਾਜਾ ਵੜਿੰਗ ਮੂਹਰੇ ਲਾਏ ਹੋਏ ਨੇ ਉਹਨਾਂ ਨੇ। ਦੂਜੇ ਪਾਸੇ ਧੜਾ ਆ ਜਿਹੜਾ ਚਰਨਜੀਤ ਸਿੰਘ ਚੰਨੀ, ਲੁਕਵੇਂ ਤੌਰ ਤੇ, ਪ੍ਰਤੱਖ ਤੌਰ ਤੇ ਰਾਣਾ ਗੁਰਜੀਤ, ਪ੍ਰਗਟ ਸਿੰਘ ਜਾਂ ਬਾਕੀ ਦਾ ਭਾਰਤ ਭੂਸ਼ਣ ਆਸ਼ੂ, ਕਿੱਕੀ ਢਿੱਲੋਂ, ਇਹ ਸਾਰੇ ਜਿਹੜੇ ਨੇ ਉਹ ਪਰਲੇ ਪਾਸੇ ਨੇਗੇ।
ਭਾਰਤ ਭੂਸ਼ਣ।
ਇੱਕ ਧੜਾ ਆ ਜਿਹੜਾ ਸਾਇਲੈਂਟ ਆ, ਜਿਹੜਾ ਇਹਨਾਂ ਦੋਨਾਂ ਨੂੰ ਵੇਖ ਰਿਹਾ ਕਿ ਕਰਦੇ ਕੀ ਨੇ। ਹੁਣ ਮਸਲਾ ਕੀ ਹੈ? ਰਾਜਾ ਵੜਿੰਗ ਕਿਉਂ ਰੁੱਸਦੇ ਨੇ? ਰਾਜਾ ਵੜਿੰਗ ਦੇ ਰੁੱਸਣ ਦਾ ਕਾਰਨ ਕੀ ਹੈ? ਬੀਤੀ ਕੱਲ ਚੰਨੀ ਹੁਰਾਂ ਨੇ, ਭਾਰਤ ਭੂਸ਼ਣ ਆਸ਼ੂ, ਰਾਣਾ ਗੁਰਜੀਤ ਹੁਣਾਂ ਨੇ ਆਮ ਆਦਮੀ ਪਾਰਟੀ 'ਚ ਗਏ ਇੱਕ ਪੁਰਾਣੇ ਕਾਂਗਰਸੀ ਦੀ ਵਾਪਸੀ ਕਰਾਈ। ਉਹ ਕਾਂਗਰਸੀ ਹੈ ਕਮਲਜੀਤ ਸਿੰਘ ਕੜਵਲ। ਕਮਲਜੀਤ ਸਿੰਘ ਕੜਵਲ ਉਹ ਵਿਅਕਤੀ ਹੈ ਜਿਹਦਾ ਸਿਆਸੀ ਸਫ਼ਰ ਅਕਾਲੀ ਦਲ ਤੋਂ ਸ਼ੁਰੂ ਹੋ ਕੇ ਕਾਂਗਰਸ, ਭਾਰਤੀ ਜਨਤਾ ਪਾਰਟੀ, ਆਮ ਆਦਮੀ ਪਾਰਟੀ ਤੇ ਫਿਰ ਕਾਂਗਰਸ ਤੱਕ ਪਹੁੰਚਦਾ। ਉਹ ਦੋ ਚੋਣਾਂ ਵੀ ਲੜ ਚੁੱਕੇ ਨੇ ਲੁਧਿਆਣੇ ਦੀ ਆਤਮਾ ਨਗਰ ਸੀਟ ਤੋਂ ਕਾਂਗਰਸ ਦੀ ਟਿਕਟ ਦੇ ਉੱਤੇ 17 ਤੇ 22 ਵਾਲੀ। ਉਹਨਾਂ ਦੀ ਵਾਪਸੀ ਹੋਈ, ਜਿਸ ਤੋਂ ਬਾਅਦ ਸਾਰਾ ਸੀਨ ਜਿਹੜਾ ਇੱਕੋ ਦਮ ਪਲਟ ਜਾਂਦਾ ਹੈ। ਚਰਨਜੀਤ ਸਿੰਘ ਚੰਨੀ ਦੇ ਖਿਲਾਫ ਜਾਂ ਉਸ ਸਾਰੇ ਸੈਗਮੈਂਟ ਦੇ ਖਿਲਾਫ ਪਹਿਲੀ ਆਵਾਜ਼ ਚੁੱਕਦੇ ਨੇਗੇ ਆਤਮਾ ਨਗਰ ਤੋਂ ਵਿਧਾਇਕ ਰਹੇ ਤੇ ਕਾਂਗਰਸ ਤੇ ਅੱਜ ਕੱਲ੍ਹ ਰਾਜਾ ਵੜਿੰਗ ਦੇ ਨਾਲ ਟਿੱਚ ਬਟਨਾਂ ਦੀ ਜੋੜੀ ਸਿਮਰਜੀਤ ਸਿੰਘ ਬੈਂਸ। ਬੈਂਸ ਹੋਰੀ ਕਹਿੰਦੇ ਕਿ ਪ੍ਰੋਟੋਕੋਲ ਫੋਲੋ ਨਹੀਂ ਕੀਤਾ ਗਿਆ, ਪ੍ਰੋਟੋਕੋਲ ਫੋਲੋ ਨਹੀਂ ਹੋਇਆ, ਪ੍ਰਧਾਨ ਦੀ ਗੈਰ ਹਾਜ਼ਰੀ ਸੀ, ਪ੍ਰਧਾਨ ਨੂੰ ਪੁੱਛਿਆ ਨਹੀਂ ਕਿਸੇ ਨੇ, ਗਿੱਛਿਆ ਨਹੀਂ ਕਿਸੇ ਨੇ। ਉਧਰ ਦੂਜੇ ਪਾਸੇ ਚੰਨੀ ਜਵਾਬ ਦਿੰਦੇ ਹੈ ਕਿ ਪ੍ਰੋਟੋਕੋਲ ਫੋਲੋ ਹੋਇਆ, ਭਾਰਤ ਭੂਸ਼ਣ ਆਸ਼ੂ ਕਾਰਜਕਾਰੀ ਪ੍ਰਧਾਨ ਹੈ ਕਾਂਗਰਸ, ਪੰਜਾਬ ਕਾਂਗਰਸ ਦਾ, ਤੇ ਜਨਰਲ ਸਕੱਤਰ ਨੂੰ ਪੁੱਛ ਕੇ ਐਂਟਰੀ ਹੋਈ ਹੈ ਜਿਹੜੇ ਵੀ ਵਿਅਕਤੀ ਦੀ ਹੋਈ ਹੈ। ਇਸ ਤੋਂ ਬਾਅਦ ਰਾਜਾ ਵੜਿੰਗ ਇੱਕ ਨਿੱਜੀ ਟੈਲੀਵਿਜ਼ਨ ਦੇ ਨਾਲ ਗੱਲ ਕਰਦੇ ਨੇ, ਨਿੱਜੀ ਚੈਨਲ ਦੇ ਨਾਲ ਗੱਲਬਾਤ ਕਰਦੇ ਆ। ਜਦੋਂ ਉਹਨਾਂ ਨੂੰ ਪੁੱਛਿਆ ਜਾਂਦਾ ਹੈ ਕਿ ਭਾਈ ਕੀ ਮਸਲਾ ਹੈ, ਉਹ ਚੁੱਪ ਕਰ ਜਾਂਦੇ ਨੇ। ਉਹਨਾਂ ਦੀ ਖਾਮੋਸ਼ੀ ਤੇ ਉਹਨਾਂ ਦੀ ਆਵਾਜ਼ ਇਸ ਗੱਲ ਵੱਲ ਇਸ਼ਾਰਾ ਕਰਦੀ ਸੀ ਕਿ ਰਾਜਾ ਵੜਿੰਗ ਕੋਈ ਖੁਸ਼ ਨਹੀਂ ਹੈਗੇ, ਉਹਨਾਂ ਦੇ ਅੰਦਰ ਗੁੱਸਾ ਹੈ ਤੇ ਉਹ ਗੁੱਸਾ ਵੀ ਉਹ ਹੁਣ ਪੀਣ ਦੇ ਮੂਡ 'ਚ ਨੇ, ਵੀ ਗੁੱਸਾ ਪੀ ਗਏ ਹੁੰਦੇ ਨੇ ਜਿਵੇਂ, ਇੰਜ ਫੀਲ ਕਰਾ ਰਹੇ ਸੀ। ਉਹਨਾਂ ਨੂੰ ਪੁੱਛਿਆ ਗਿਆ ਕਿ ਵੀ ਕੀ ਤੁਹਾਨੂੰ ਤੁਹਾਡੇ ਨੋਟਿਸ 'ਚ ਸੀ ਕਿ ਕੜਵਲ ਦੀ ਦੁਬਾਰਾ ਵਾਪਸੀ ਹੋ ਰਹੀ ਹੈ? ਉਹਨਾਂ ਦਾ ਜਵਾਬ ਜਿਹੜਾ ਸਿੱਧਾ ਪੱਧਰਾ ਤਾਂ ਨਹੀਂ ਸੀ, ਪਰ ਉਹਨਾਂ ਨੇ ਇਹ ਗੱਲ ਮਹਿਸੂਸ ਕਰਾਉਣ ਦੀ ਕੋਸ਼ਿਸ਼ ਕੀਤੀ ਕਿ ਨਹੀਂ, ਮੈਨੂੰ ਨਹੀਂ ਪਤਾ ਵੀ ਕਿਹਨੇ ਕਰਾਈ, ਕਿਵੇਂ ਕਰਾਈ, ਕਿਉਂ ਹੋਈ। ਉਹ ਕਹਿੰਦੇ ਹਾਈ ਕਮਾਂਡ ਦੇਖੂਗੀ। ਹੁਣ ਇਹ ਹਾਈ ਕਮਾਂਡ ਕਿਉਂ ਦੇਖੂਗੀ? ਇਹਦੇ ਵਿੱਚ ਇੱਕ ਗੁੱਝੀ ਗੱਲ ਹੈ। ਹਾਈ ਕਮਾਂਡ ਦੀ ਗੱਲ ਰਾਜਾ ਵੜਿੰਗ ਨੇ ਕਹੀ। ਇਸ ਤੋਂ ਪਹਿਲਾਂ ਜਿਹੜੇ ਵਿਅਕਤੀ ਨੇ ਖੁੱਲ੍ਹ ਕੇ ਵਿਰੋਧ ਕੀਤਾ, ਬੈਂਸ ਨੇ, ਉਹਨੇ ਕਿਹਾ ਕਿ ਇਹਦੀ ਸਾਰੇ ਕਾਸੇ ਦੀ ਜਾਂਚ ਹੋਣੀ ਚਾਹੀਦੀ ਹੈ, ਹਾਈ ਕਮਾਂਡ ਇਹਦੀ ਜਾਂਚ ਕਰੇ। ਕਿਹੜੇ ਵਿਅਕਤੀ ਰਾਜਾ ਵੜਿੰਗ ਦੀ 2024 ਦੀ ਲੋਕ ਸਭਾ ਚੋਣ ਵੇਲੇ ਜਿਹੜੇ ਆ ਉਹ ਰਾਤ ਨੂੰ ਬੀਜੇਪੀ ਲਈ ਵੋਟਾਂ ਮੰਗਦੇ ਸੀ, ਦਿਨੇ ਕਾਂਗਰਸ ਲਈ ਮੰਗਦੇ ਸੀ, ਕਿਹੜੇ ਵਿਅਕਤੀ ਜਾਣੀ ਕਿ ਬੈਂਸ ਨੇ ਇੱਥੋਂ ਤੱਕ ਕਿਹਾ ਕਿ ਜਦੋਂ ਯਾਨੀ ਕਿ ਅਸਿੱਧੇ ਤੌਰ ਦੇ ਉੱਤੇ ਇਹ ਗੱਲ ਭਾਰਤ ਭੂਸ਼ਣ ਆਸ਼ੂ ਤੇ ਕਹੀ ਹੈ ਕਿ ਪਹਿਲਾਂ ਇਹਨਾਂ ਨੇ ਹੀ ਭੇਜਤਾ ਸੀਗਾ ਰਾਜਾ ਵੜਿੰਗ ਨੂੰ ਹਰਾਉਣ ਦੇ ਲਈ, ਹੁਣ ਇਹ ਆਪਣੀ ਲੋੜ ਨੂੰ ਵਾਪਸ ਲੈ ਆਏ, ਯਾਨੀ ਕਿ ਇਹ ਇਹਨਾਂ ਦਾ ਹੀ ਬੰਦਾ ਸੀ। ਇਹ ਗੱਲ ਜਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਬੈਂਸ ਵੱਲੋਂ, ਤੇ ਰਾਜਾ ਵੜਿੰਗ ਇਸ ਗੱਲੋਂ ਗੁੱਸੇ ਨੇ, ਹੋਣਾ ਵੀ ਬਣਦਾ ਕਿ ਮੈਨੂੰ ਪੁੱਛਿਆ ਵੀ ਨਹੀਂ ਗਿਆ, ਮੈਂ ਪ੍ਰਧਾਨ ਆ। ਹੁਣ ਉਹ ਜਿਹੜਾ ਚੰਨੀ ਵਾਲਾ ਧੜਾ ਉਹ ਪੈਰਲਲ ਗੇਮ ਖੇਡ ਰਿਹਾ, ਪ੍ਰਧਾਨ ਦੇ ਬਰਾਬਰ ਪ੍ਰਧਾਨਗੀ ਚਲਾਉਣ ਦੀ, ਪਾਰਟੀ ਚਲਾਉਣ ਦੀ ਗੇਮ ਹੈ ਜਿਹੜੀ ਉਹ ਉੱਥੇ ਚੱਲ ਰਹੀ ਹੈ। ਉਸ ਧੜੇ ਦਾ ਪੂਰਾ ਪੂਰਾ ਜ਼ੋਰ ਲੱਗਿਆ ਹੋਇਆ ਕਿ ਕਿਸੇ ਵੀ ਤਰੀਕੇ ਭਾਰਤ ਭੂਸ਼ਣ ਆਸ਼ੂ ਇਸ ਸੀਟ ਨੂੰ ਜਿੱਤ ਕੇ ਜਾਵੇ। ਉਹਨਾਂ ਦਾ ਧੜੇ ਦੀ ਇਹ ਪੂਰੀ ਸਟ੍ਰੈਟਜੀ ਹੈ। ਦੇਖੋ ਹੁਣ ਉਹ ਕਾਮਯਾਬ ਹੁੰਦੇ ਆ ਕਿ ਨਹੀਂ ਹੁੰਦੇ। ਰਾਜਾ ਵੜਿੰਗ ਇਸ ਮਾਮਲੇ ਦੇ ਵਿੱਚ ਬਹੁਤੇ ਖੁਸ਼ ਵੀ ਨਹੀਂ। ਤੁਸੀਂ ਨੋਟ ਕੀਤਾ ਹੋਣਾ ਕਿ ਜਿੱਦਣ ਭਾਰਤ ਭੂਸ਼ਣ ਆਸ਼ੂ ਨੇ ਨਾਮਜ਼ਦਗੀ ਭਰੇ, ਰਾਜਾ ਵੜਿੰਗ ਤਾਂ ਐਂ ਬੋਲੇ ਕਿ ਜਿਵੇਂ ਬਸ ਕਿਹਾ ਕੋਈ ਗੈਸਟ ਅਪੀਅਰੈਂਸ ਹੁੰਦੀ ਹੈ ਕਿਸੇ ਫਿਲਮ ਦੇ ਵਿੱਚ, ਕਿ ਅੱਧਾ ਮਿੰਟ ਬੋਲੇ ਹੋਣਗੇ ਮੈਨੂੰ ਲੱਗਦਾ, ਜੇ ਆਪਾਂ ਉਹਦੀ ਡਿਊਰੇਸ਼ਨ ਦੇਖੀਏ, ਉਹਦਾ ਪੂਰਾ ਦੇਖੀਏ ਤਾਂ ਅੱਧੇ ਤੋਂ ਡੇਢ ਮਿੰਟ ਦੇ ਵਿੱਚ ਵਿੱਚ ਉਹਨਾਂ ਨੇ ਕੰਮ ਸਮੇਟਤਾ। ਚੰਨੀ ਲਾ ਗਏ 4 ਮਿੰਟ। ਤਾਂ ਇੱਥੋਂ ਅੰਦਾਜ਼ਾ ਲਾਇਆ ਜਾ ਸਕਦਾ ਕਿ ਕਾਂਗਰਸ ਦੇ ਅੰਦਰ ਘੜਮੱਸ ਕਿਸ ਪ੍ਰਕਾਰ ਦਾ ਹੈ।
ਤਾਂ ਬੀਤੇ ਦਿਨੀ ਕਮਲਜੀਤ ਕੜਵਲ ਦੀ ਕਾਂਗਰਸ ਦੇ ਵਿੱਚ ਵਾਪਸੀ ਨੂੰ ਲੈ ਕੇ ਕਲੇਸ਼ ਛਿੜ ਗਿਆ। ਹੁਣ ਦੇਖਦੇ ਹਾਂ ਕਾਂਗਰਸ ਦਾ ਇਹ ਕਲੇਸ਼ ਕੀ ਰੂਪ ਲੈਂਦਾ ਹੈ।